ਬਾਲਾ ਪ੍ਰੀਤ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ ਪੰਡਤ ਜੀ ਨੇ ਆਪ ਜੀ ਦਾ ਪਤਾ ਨਹੀਂ ਦਿੱਤਾ ਟਿਕਾਣਾ ਨਹੀਂ ਦੱਸਿਆ ਜੋ ਪੁੱਛ ਕੇ ਟਰਦੇ ਤੇ ਤੇਰੇ ਦਰ ਤੇ ਹਾਜ਼ਰ ਹੋ ਜਾਂਦੇ ਇਹੋ ਰਸਤਾ ਦੱਸਿਆ ਕਿ ਘਰ ਬੈਠ ਕੇ ਧਿਆਉ ਅੰਦਰ ਵੱੜ ਕੇ ਸਿਮਰਨ ਕਰੋ ਇਹ ਖੇਚਲ ਤਦੇ ਹੀ ਪੈਣੇ ਹੈ ਏਨਾਤ ਏ ਗੋਬਿੰਦ ਹੁਣ ਲਈ ਤਰਸ ਦਰਸ ਕਰੋ ਹੁਣ ਸਿਆ ਨਹੀਂ ਜਾਂਦਾ ਹੋਰ ਇੰਤਜ਼ਾਰ ਨਹੀਂ ਹੁੰਦਾ ਦਰਸ਼ਨ ਦਿਓ ਰਸਤਾ ਹੀ ਸਿਮਰਨ ਮਿਲਿਆ ਹੈ ਤਾਂ ਫੇਰਾ ਪਾਉਣ ਦੀ ਖੇਚਲ ਆਪ ਨੂੰ ਬਣਦੀ ਹੈ ਆਓ ਫਿਰ ਬਖਸ਼ੋ ਏ ਸ਼ਿਵਦਾਤ ਮਹਾਰਾਜ ਦੇ ਬਾਲਾ ਪ੍ਰੀਤਮ ਜੀ ਦਰਸ਼ਨ ਦੀ ਖੈਰ ਪਾਓ ਇਹਨੇ ਨੂੰ ਫਤੇ ਚੰਦ ਮੈਣੀ ਜੀ ਆ ਗਏ ਤੇ ਬੜੇ ਪ੍ਰੇਮ ਨਾਲ ਬੋਲੇ ਏ ਪਿਆਰੀ ਬਾਲਾ ਪ੍ਰੀਤ ਜੀ ਆਇਲ ਰਾਣੀ ਤਰਪ ਕੀ ਸਵਾਮੀ ਜੀ ਸਿਮਰ ਵਿੱਚ ਵਸਦੇ ਹਨ ਜਾਂ ਧਿਆਨ ਵਿੱਚ ਫੇਰੇ ਪਾਉਂਦੇ ਹਨ ਕਿਵੇਂ ਠਾਰਦੇ ਹਨ ਇਸ ਤਰ੍ਹਾਂ ਠਾਰਦੇ ਹਨ ਪਰ ਇਹਨਾਂ ਹੱਡ ਚੰਦ ਦੇ ਤਰਸ ਦੇ ਲੈਣਾ ਵਿੱਚ ਚਰਨ ਕਿਵੇਂ ਪਾਉਂਦੇ ਨੇ ਇਸ ਮਡੋਲੀ ਦੇ ਨੇਤਰਾਂ ਵਿੱਚ ਡੇਰਾ ਨਹੀਂ ਲਾਉਂਦੇ ਪਤੀ ਜੀ ਅਸੀਂ ਕੁਲੀਨ ਨਹੀਂ ਆ ਨਾ ਉੱਚ ਬ੍ਰਾਹਮਣ ਵੀ ਨਹੀਂ ਹੈ ਗਰੀਬ ਖੱਤਰੀ ਹੈ ਇਹ ਪਤੀ ਜੀਓ ਅਸੀਂ ਜਪੀ ਤਪੀ ਨਹੀਂ ਹੈ ਠਾਕਰ ਨਹੀਂ ਪੂਜੇ ਸੇਵਾ ਨਹੀਂ ਕੀਤੀ ਵੇਖੋ ਨਾ ਸ਼ਿਵਦਤ ਮਹਾਰਾਜ ਤਾਂ ਜਨਮ ਦੇ ਪੁਜਾਰੀ ਤੇ ਤਪੀ ਹੈ ਅਸੀਂ ਮੰਦ ਕਰਮੇ ਔਗਣੀ ਪਰਪੂਰ ਹਾਂ ਸਾਡੇ ਉੱਤੇ ਤਾਂ ਇਹ ਵੀ ਮਿਹਰ ਹੋਈ ਹੈ ਕਿ ਅਸੀਂ ਸਿਮਰਿਆ ਕਰੀਏ ਤੇ ਪਿਆਰਿਆ ਕਰੀਏ ਸ਼ੁਕਰ ਹੈ ਕਿ ਆਉਗਣੇ ਪਰਪੋਰੇ ਦੇ ਵਿੱਚ ਫੇਰਾ ਤਾਂ ਪਾਉਂਦੇ ਹਨ ਰਾਜਾ ਬੋਲਿਆ ਪ੍ਰਿਯ ਅੱਜ ਮੇਰੇ ਚਿਤ ਆਈਏ ਕਿ ਅਸੀਂ ਕਾਮਨਾ ਕਰਕੇ ਯਾਦ ਕਰਦੇ ਹਾਂ ਸਾਡੇ ਜੀਵ ਵਿੱਚ ਪੁੱਤਰ ਦੀ ਲਾਲਸਾ ਹੈ ਇਸ ਪਿੱਛੇ ਸਿਮਰਦੇ ਹਾਂ ਜੀ ਕਦੀ ਉਹਨਾਂ ਨੂੰ ਉਹਨਾਂ ਦੇ ਨਰੋਲ ਪ੍ਰੇਮ ਖਾਤਰ ਸਿਮਰਿਏ ਤਾਂ ਖਵਰੇ ਆ ਜਾਣ ਸ਼ਿਵਦਤ ਜੀ ਮਹਾਰਾਜ ਕਹ ਲਾਖਦੇ ਸੀ ਕਿ ਕਾਮਨਾ ਤੇ ਗਰਜਾਂ ਵਾਲੇ ਹਿਰਦੇ ਨਿਰਮਲ ਨਹੀਂ ਹੁੰਦੇ ਤੇ ਜਿੰਨਾ ਚਿਰ ਮਨ ਨਿਰਮਲ ਨਹੀਂ ਹੁੰਦੀ ਉੰਨਾ ਚਿਰ ਗੋਬਿੰਦ ਵਿੱਚ ਵਸਦੇ ਨਹੀਂ ਆਉਂਦੀ ਨਹੀਂ ਹੈ ਰਾਣੀ ਬੋਲੀ ਪਤੀ ਜੀ ਸੱਚ ਹੈ ਅਸਾ ਪੁੱਤਰ ਨੂੰ ਕੀ ਕਰਨਾ ਹੈ ਪਲਾ ਪੁੱਤਰ ਕੀ ਕਰੇਗਾ ਕੀ ਸਾਰੇਗਾ ਜੇ ਸ਼ਿਰਦਾਤੀ ਮਹਾਰਾਜ ਦੀ ਮਿਹਰ ਨਾਲ ਜਗਤ ਸੁਆਮੀ ਦੇ ਦਰਸ਼ਨ ਹੋਣ ਤਾਂ ਹੋਰ ਕੀ ਬਾਕੀ ਰਹਿ ਜਾਂਦਾ ਹੈ ਹਾਂ ਫਤੇ ਚੰਦ ਬੋਲਿਆ ਅਸੀਂ ਬੜੇ ਭਾਗਾ ਵਾਲੇ ਹਾਂ ਉਸ ਸਵੇ ਜਨਮੇ ਹਾਂ ਜਿਸ ਸਮੇ ਆਪ ਜੀ ਮਨੁੱਖੀ ਦੇ ਧਾਰ ਕੇ ਸੰਸਾਰ ਉਧਾਰਨ ਖਾਤਰ ਆਏ ਹੋਏ ਹਾਂ ਹਾਂ ਜਦੋਂ ਸ੍ਰੀ ਜੀ ਨੇ ਸਥੂਲ ਸਰੀਰ ਧਾਰਿਆ ਹੈ ਤੇ ਇਹਨਾਂ ਨੈਣਾਂ ਨਾਲ ਦਿਸਣ ਵਾਲਾ ਰੂਪ ਅੰਗੀਕਾਰ ਕੀਤਾ ਹੈ ਤਾਂ ਰਾਣੀ ਵਿੱਚੋਂ ਬੋਲ ਪਈ ਸਵਾਮੀ ਜੀ ਸੱਚਮੁੱਚ ਅਸੀਂ ਵਿੜ ਭਾਗੇ ਸਮੇ ਆਏ ਹਾਂ ਫਿਰ ਕਿਉਂ ਸੀ ਪੁੱਤਰ ਦੀ ਕਾਮਨਾ ਕਰੀਏ ਕਿਉਂ ਨਾ ਬਾਲਾ ਪ੍ਰੀਤਮ ਜੀ ਨੂੰ ਜੀਵਨ ਆਧਾਰ ਸਮਝ ਕੇ ਮਾਲਕ ਤੇ ਪਾਲਕ ਸਮਝ ਕੇ ਆਪ ਦੇ ਜੀਵਨ ਦਾ ਸੋਮਾ ਸਮਝ ਕੇ ਪ੍ਰਾਣਾ ਦੇ ਪ੍ਰਾਂ ਜੀਵਨ ਦਾ ਜੀਵਨ ਸਮਝ ਕੇ ਸਿਮਰਿਏ ਤੇ ਪਿਆਰ ਕਰੀਏ ਰਾਜਾ ਬੋਲਿਆ ਫਿਰ ਕੀ ਕੂ ਕਰੀਏ ਕਿਵੇਂ ਪਿਆਰ ਕਰੀਏ ਰਾਣੀ ਬੋਲੀ ਜਿਵੇਂ ਭਗਵਾਨ ਆਪ ਜੀ ਦੀ ਆਗਿਆ ਜੇ ਮੈਂ Shiv datt chine dasya ਰਾਜਾ ਬੋਲਿਆ ਠੀਕ ਹੈ ਪੁੱਤਰ ਭਾਵਨਾ ਛੱਡੀਏ ਪਰ ਛੁੱਟਦੀ ਨਹੀਂ ਦਿਲ ਦੀਆਂ ਲੱਗੀਆਂ ਮਨ ਵਿੱਚ ਵਸਾਈਆਂ ਸੋਚਾਂ ਬੜੇ ਡੂੰਘੇ ਘਰ ਬਣਾ ਬੈਠਦੀਆਂ ਹਨ ਰਾਣੀ ਵੈਰਾਗ ਵੀ ਚੁਟਕੀ ਵੈਰਾਗ ਇਹਨਾਂ ਨੂੰ ਹੀ ਕੱਢਣ ਦਾ ਡੰਡਾ ਹੈ ਨਾ ਪਤੀ ਜੀ ਉਹ ਵੈਰਾਗ ਚਾਹੀਦਾ ਵੈਰਾਗ ਜਿਹੜਾ ਅੰਦਰ ਦੀਆਂ ਕਾਮਨਾਵਾਂ ਨੂੰ ਬਾਹਰ ਕੱਢ ਦੇਵੇ ਰਾਜਾ ਬੋਲਿਆ ਸੱਚ ਕਿੱਥੇ ਰਾਜਾ ਦਸ਼ਰਤ ਜੋ ਪੁੱਤਰ ਦੇ ਵਿਜੋਗ ਵਿੱਚ ਪ੍ਰਾਂਤ ਤੇ ਆ ਗਿਆ ਕਿੱਥੇ ਰਾਵਣ ਜੋ ਸਵਾ ਲੱਖ ਪੁੱਤ ਪੋਤਰੇ ਤੇ ਜਨਕ ਸੀ ਉਹਨਾਂ ਦਾ ਪਿਤਾਮਾ ਸੀ ਸਭ ਮਿਤਨ ਬਹਾਰਾ ਹੈ ਕੂੜਪਸਾਰਾ ਹੈ ਹਾਂ ਰਾਣੀ ਪਰ ਪੁੱਤਰ ਇਹ ਪੂਨਾ ਮੇ ਕਰਮ ਤੋਂ ਤ੍ਰਾਣ ਕਰਤਾ ਹੈ ਪੁੱਤਰ ਹੀ ਹੋਵੇ ਤਾਂ ਪੂ ਪਹਾਵ ਨਰਕ ਤੋਂ ਛੁਕਾਰਾ ਮਿਲੇਗਾ ਇਹ ਸਾਡੀ ਮਿੱਥ ਹੈ ਕੀ ਕਰੀਏ ਹੇ ਪੁੱਤਰ ਲਾਲ ਸਾਹਿਬ ਕਿਵੇਂ ਸਾਡੇ ਅੰਦਰੋਂ ਦੂਰ ਹੋਵੇਂਗੀ ਜੋ ਬਾਲਾ ਪ੍ਰੀਤਮ ਜੀ ਲਈ ਥਾਂ ਵੇਲੀ ਹੋਵੇ ਰਾਜਾ ਫਿਰ ਬੋਲਿਆ ਨਰਕ ਦਾ ਹੁਣ ਫਿਕਰ ਕਿਉਂ ਕਰੀਏ ਨਰਕਾਂ ਤੋਂ ਬਾਲਾ ਪ੍ਰੀਤਮ ਤਾਰੇਗਾ ਸਿੰਘ ਦੀ ਸ਼ਰਨ ਲੈ ਕੇ ਫਿਰ ਗਿਜੜਾਂ ਦਾ ਕੀ ਡਰ ਰਾਣੀ ਖੁਸ਼ ਹੋ ਕੇ ਕਹਿ ਲਗੀ ਗੱਲ ਤੇ ਠੀਕ ਸੱਚ ਲੋ ਮੇਰੀ ਪੁੱਤਰ ਕਾਮਨਾ ਤੇ ਟੁੱਟੀ ਜੇ ਰਾਜਾ ਕਹਿਣ ਲੱਗਾ ਪਰ ਏ ਰਾਣੀਏ ਐ ਜੋ ਸਾਡਾ ਮਾਲਕ ਮਿਲਖ ਹੈ ਇਹ ਕੌਣ ਸੰਭੇਗਾ ਰਾਣੀ ਕਹਿਣ ਲੱਗੀ ਜਦ ਨਰਕ ਪੈ ਗਿਆ ਤਾਂ ਮਾਲ ਮਿਲਖ ਦਾ ਦੇਸ਼ਾ ਵੀ ਨਾਲੇ ਜਾਵੇ ਰਾਣੀ ਬੋਲੀ ਜਦ ਭੈ ਦਾ ਨਰਕ ਗਿਆ ਤਾਂ ਮਾਲ ਮਿਲਖ ਦਾ ਆਦੇਸ਼ਾ ਵੀ ਨਾਲੇ ਜਾਵੇ ਜੇ ਬਾਲਾ ਪ੍ਰੀਤ ਨਰਕਾਂ ਤੋਂ ਤਾਰੇਗਾ ਤਾਂ ਬਾਲਾ ਪ੍ਰੀਤਮ ਮਾਲ ਮਿਲਖ ਦਾ ਵੀ ਆਪੇ ਪ੍ਰਬੰਧ ਕਰੇਗਾ ਰਾਜਾ ਬੋਲੇ ਹਾਂ ਰਾਣੀ ਰਾਜ ਬਿਲਖ ਧਨ ਦੌਲਤ ਇਹ ਸਭ ਉਸੇ ਦੀ ਦਾਤ ਹੈ ਉਹ ਸੁਆਮੀ ਉਸ ਦਾ ਉਹ ਦਾਤਾ ਜੂ ਹੋਇਆ ਫਿਰ ਮਾਲ ਮਿਲਖ ਦਿੱਤੇ ਵੀ ਉਸੇ ਦੇ ਸਾਹਮਣੇ ਵੀ ਉਹ ਅਸੀਂ ਵਿੱਚ ਮੈਂ ਮੇਰੀ ਫਸਾ ਕੇ ਕਾਸਲ ਦੁਖ ਪਾਈਏ ਅਸੀਂ ਵੀ ਉਸੇ ਦੇ ਹੋਈਏ ਤੇ ਉਸ ਦੇ ਹੋਂ ਦਾ ਰਸ ਮਾਣੀਏ ਰਾਜਾ ਕਹਿੰਨ ਲਗਾ ਠੀਕ ਹੈ हे ਪੁੱਤਰ ਕਾਮਨਾ हे ਹਿਰਦੇ ਵਿੱਚ ਰੜਕਦਾ ਕੰਟਕ ਇਥੋਂ ਵਿਦਾ ਹੋ ਅੱਜ ਸਾਨੂੰ ਛੱਡ ਅਸਾ ਤੈਨੂੰ ਛੱਡਿਆ ਅਸੀਂ ਹੋਈਏ ਬਾਲਾ ਪ੍ਰੀਤਮ ਹੋਵੇ ਸ਼ਿਵਦਤ ਜੀ ਮਹਾਰਾਜ ਦਾ ਬਾਲਾ ਪ੍ਰੀਤਮ ਸਾਡਾ ਬਾਲਾ ਪ੍ਰੀਤਮ ਹੋਵੇ ਨਹੀਂ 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 ਅਸੀਂ ਉਸ ਦੇ ਹੋਈਏ ਉਹ ਮਾਲਕ ਹੋਵੇ ਅਸੀਂ ਉਹਦੇ ਚਰਨ ਚੁੰਮੀਏ ਰਾਣੀ ਬੋਲੀ हे ਪੁੱਤਰ ਤ੍ਰਿਸ਼ਨਾ ਦੂਰ ਹੋ ਜਾ ਏ ਵਾਸ਼ਨਾ ਮੇਰਾ ਖਿਹੜਾ ਛੱਡ ਇਹ ਮਾਲ ਮਿਲਖ ਦੇ ਹਿੱਤ ਇਹ ਵੀ ਦੂਰ ਕਰ ਹੇ ਸ਼ਿਵਰਾਜ ਜੀ ਪਰਨਤ ਸਾਡਾ ਮਨ ਧੋ ਦਿਓ ਜੋ ਤੁਹਾਡੇ ਵਾਂਗ ਸੱਚੀ ਨਿਸ਼ਕਾਮ ਤੇ ਪਿਆਰ ਭਰੀ ਲਾਲਸਾ ਨਾਲ ਪ੍ਰੀਤਮ ਜੀ ਨੂੰ ਸਿਮਰਿਏ ਇਹੋ ਕਹਿੰਦੇ ਆ ਦੋਹਾਂ ਦੇ ਲੈਣ ਮੁੱਤ ਗਏ ਲੈਣ ਬੰਦਸ ਪਰ ਲੈਣਾ ਦੀ ਜੋਤ ਗੰਗਾ ਕਿਨਾਰੇ ਸ਼ਿਵਦਤ ਜੀ ਕੋਲ ਹੈ ਤੇ ਸ਼ਿਵਦਤ ਜੀ ਸੂਰਜ ਵਾਲ ਮੂੰਹ ਕਰਕੇ ਇੰਜ ਕਹਿੰਦੇ ਹਨ ਦੇਖੋ ਤੱਕੋ ਓ ਜੋਤ ਦੀ ਟਿੱਕੀ ਇਹ ਬਾਲਾ ਪ੍ਰੀਤਮ ਜੀ ਹਨ ਔਰ ਬਾਲਕ ਖਿੱਦੂ ਖੁੰਡੀ ਖੇਡ ਰਹੇ ਹਨ ਔਰ ਦਰਸ਼ਨ ਹੋਇਆ ਹੈ ਹਾਥ ਕਲਮ ਆਗਮ ਮਸਤ ਲਿਖਾਵਤੀ ਊਰਜ ਰਹਿਉ ਸਭ ਸੰਗ ਅਨੂਪ ਰੂਪਾਵਤੀ ਉਸਤ ਕਹਿ ਨ ਜਾਏ ਮੁਖੋ ਤੁਹਾਰੀਆ ਮੋਹੀ ਦੇਖ ਦਰਸ ਨਾਨਕ ਬਲਿਹਾਰੀਆ ਮਿੱਠੀ ਮਿੱਠੀ ਅੰਮ੍ਰਿਤ ਵੇਲੇ ਦੀ ਠਹਿਰੀ ਹੋਈ ਫਿਜ਼ਾ ਦੇ ਵਿੱਚ ਪ੍ਰਭੂ ਦੇ ਉਸਤਤ ਦਾ ਗਾਇਨ ਕੈਸਾ ਸਵਾਦ ਘੁੱਲ ਰਿਹਾ ਹੈ ਸੁਰਤ ਕੈਸੀ ਧਿਆਨ ਵਿੱਚ ਮਗਨ ਹੈ ਮਨ ਕਿਸ ਤਰ੍ਹਾਂ ਦਰਸ਼ਨਾਂ ਵਿੱਚ ਸਮਾ ਗਿਆ ਹੈ ਚਿੱਤ ਕਿਸ ਤਰ੍ਹਾਂ ਮਗਨ ਮੰਦ ਹੈ ਵੇੜੇ ਵਿੱਚ ਖੜਾਕ ਹੋ ਰਹੇ ਹਨ ਇਹਨਾਂ ਨੂੰ ਪਤਾ ਨਹੀਂ ਵੇੜੇ ਵਿੱਚ ਖਿੱਦੂ ਖੁੰਡੀਆਂ ਦੇ ਇਧਰ ਉਧਰ ਹੀ ਖੜਾਕ ਆਉਂਦੇ ਹਨ ਚਟਾਕ ਆਉਂਦੇ ਹਨ ਕਦੀ ਕੰਧ ਨੂੰ ਵੱਜਦੀ ਕਦੀ ਖੁੰਡੀ ਖੁੰਡੀ ਨੂੰ ਵੱਜਦੀ ਹੈ ਪਰ ਇਹ ਤਰਵਕਦੇ ਨਹੀਂ ਚਿੱਤ ਵਿੱਚ ਹੈ ਚਿਤਵਿਆ ਹੋਇਆ ਹੈ ਵੇੜੇ ਵਿੱਚ ਮੁੰਡੇ ਖੂਬ ਰੌਲਾ ਪਾਉਂਦੇ ਨੇ ਸਾਥ ਪਰ ਇਹਨਾਂ ਦੇ ਨੇਤਰ ਨਹੀਂ ਖੁੱਲਦੇ ਐਨਾ ਸ਼ੋਰ ਮੱਚਦਾ ਹੈ ਕਿ ਗੂੜੀ ਨੀਂਦ ਵਿੱਚੋਂ ਆਦਮੀ ਜਾਗਦਾ ਹੈ ਪਰ ਇਹਨਾਂ ਦੇ ਸਰੀਰ ਨਿਸ਼ਚਲ ਤੇ ਅਡੋਲ ਬੈਠੇ ਹਾਂ ਇਹਨਾਂ ਨੂੰ ਜੋਗਤ ਮੰਡਲ ਵਿੱਚ ਜੋਤੀ ਸਰੂਪ ਦੇ ਦਰਸ਼ਨ ਉਸ ਦੇ ਕੌਤਕ ਤੇ ਚੋਜ ਆਪ ਦੇ ਵਿੱਚ ਖਿੱਚੀ ਬੈਠੇ ਹਾਂ ਵੇਖੋ ਸੁੱਕੀ ਗੋਦ ਸੂਕੇ ਕਾਸਟ ਹਰਿਆ ਕਿਸ ਤਰ੍ਹਾਂ ਹੁੰਦਿਆ ਕਿਵੇਂ ਗੁਰਪ੍ਰਸਾਦ ਹੁੰਦਾ ਹੈ ਪਰਮਪਦ ਕਿਵੇਂ ਮਿਲਦਾ ਹੈ ਆ ਦੇਖੋ ਤਾਂ ਸਤ ਸੰਗਤ ਮਿਲੇ ਸੋ ਤਰਿਆ ਦਾ ਖੇਲ ਵਰਤਦਾ ਹੈ ਏ ਖਤਰਾਣੀ ਮਾਈ ਏ ਰਾਜ ਰਾਣੀ ਮਹਣਿਆਣੀ ਦੇਖ ਤੇਰੀ ਗੋਦ ਹਰੀ ਹੁੰਦੀ ਹੈ ਦੇਖ ਜਗਤ ਰਖੇਕ ਦਾਤਾ ਆਪਣੇ ਅੰਦਰ ਦੀ ਦਿਵ ਦ੍ਰਿਸ਼ਟੀ ਨਾਲ ਦੇਖ ਦ੍ਰਿਸ਼ਟੀ ਦਾ ਭਾਰ ਚਾਉਣ ਵਾਲਾ 5-7 ਵਰੇ ਦਾ ਬਾਲਕ ਬਾਲਕ ਨਹੀਂ ਸ੍ਰਿਸ਼ਟੀ ਦਾ ਪਲਪਤ ਪਾਲਕ ਆਇਆ ਹੈ ਪਰ ਤੂੰ ਪਈ ਰੋ ਧਿਆਨ ਮਗਨ ਟਿકી ਰੋ ਇਹ ਅਥਰਾ ਤੇ ਚੋਜੀ ਬਾਲਕਾ ਸਾਈਂ ਦਾ ਆਪਣਾ ਪੁੱਤ ਦਾ ਅਜੇ ਚੋਜਾਂ ਵਿੱਚ ਹੀ ਮਗਨ ਹੈ ਹੁਣ ਦੇਖੋ ਖੇਲ ਬੰਦ ਹੋ ਗਈ ਐ ਚੋਜੀ ਗੋਬਿੰਦ ਕੀਕੂ ਮਲਕੜੇ ਜੇ ਅੰਦਰ ਆਇਆ ਕੀਕੂ ਦੱਬੇ ਦੱਬੇ ਪੈਰ ਧਰਦਾ ਹੈ ਕਿਵੇਂ ਗੋਦ ਵਿੱਚ ਸਹਿਜ ਨਾਲ ਬੈਠਦਾ ਹੈ ਕੀਕੂ ਗਲਵਕੜੀ ਪਾ ਕੇ ਚਿਹਰੇ ਵੱਲ ਪਿਆਰ ਨਾਲ ਤੱਕ ਕੇ ਆਖਦਾ ਹੈ ਮਾਂ ਕੰਨਾਂ 'ਚ ਰਸ ਕੁੜ ਗਿਆ ਏ ਮਾਂ ਕਦੇ ਨਹੀਂ ਸੀ ਸੁਣਿਆ ਕਿਸੇ ਨੇ ਮਣਿਆਣੀ ਦੇ ਕੰਨਾਂ ਵਿੱਚ ਕਿਸੇ ਨੇ ਆਵਾਜ਼ ਨਹੀਂ ਸੀ ਦਿੱਤੀ ਅਜੇ ਤੱਕ ਮਾ ਦਾ ਨਾਇ ਨਹੀਂ ਸੁਣਿਆ ਪਰ ਸੁਣਿਆ ਵੀ ਤੇ ਐਸਾ ਜਿਤੇ ਕਿਤੇ ਅਗੰਮੀ ਕਿਤੇ ਅਗਮਤਾ ਵਿੱਚੋਂ ਆਵਾਜ਼ ਆਈ ਹੋਵੇ ਮਾ ਹਾਂ ਧਿਆਨ ਮਗਰ ਕੰਨਾਂ ਵਿੱਚ ਸੱਦ ਪਈ ਮਾ ਥੱਲੇ ਲਹਿ ਗਈ ਚਿੱਤ ਵਿੱਚ ਜਾ ਵੜੀ ਉਹ ਸੱਦ ਜਿਸ ਮੰਡਲ ਧਿਆਨ ਲੱਗ ਰਿਹਾ ਸੀ ਉਸ ਵਿੱਚ ਸਾਰੇ ਲਿਖਿਆ ਗਿਆ ਮਾਂ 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 ਕਹੌਣ ਦੀ ਲਾਲਸਾ ਦਾ ਤਿਆਗ ਕਰ ਚੁੱਕੀ ਮਣਿਆਣੀ ਕੀ ਤੱਕਦੀ ਹੈ ਕਿ ਅੱਜ ਮੈਂ ਮਾਂ ਹੋ ਰਹੀ ਹਾਂ ਲੋ ਲੋ ਤਰੁਠ ਠਿਆ ਤਰਪ ਕੀ ਨੈਣ ਖੁੱਲੇ ਮਾਂ ਮਿੱਠਾ ਪਿਆਰਾ ਧੀਮਾ ਰਸਤਾ ਹੈ ਖਿੱਚ ਭਰਿਆ ਇਹ ਸ਼ਬਦ ਕੰਨਾਂ ਵਿੱਚ ਗੂੰਜ ਗਿਆ ਪੂਰੀ ਤਰ੍ਹਾਂ ਅੱਖਾਂ ਖੁੱਲੀਆਂ ਚਿਹਰੇ ਤੱਕਿਆ ਕੀ ਦੇਖਦੇ ਹਨ ਗੋਦੀ ਹਰੀ ਹੈ ਉਹ ਸੂਰਜ ਮੰਡਲ ਉੱਤੇ ਖੇਡਦੀ ਜੋਤ ਗੋਦੀ ਵਿੱਚ ਬੈਠੀ ਹੈ ਤੇ ਗਲਵਕੜੀ ਪਾਈ ਬੈਠੀ ਹੈ ਚਿਹਰਾ ਚੁੱਕ ਕੇ ਮਾਈ ਦੇ ਚਿਹਰੇ ਵੱਲ ਤੱਕ ਰਿਹਾ ਤੇ ਲੈਣ ਲੈਣਾ ਵਿੱਚ ਪਾ ਕੇ ਕਹਿ ਰਿਹਾ ਮਾਂ ਤੂੰ ਬੋਲਦੀ ਨਹੀਂ ਹਾਏ ਸਿਦਕੀ ਤੇ ਲੋੜੀ ਮਾਂ ਦੇਖ ਜਨਮਾ ਦੀ ਟੁੱਟੀ ਹੋ ਭੁੱਖੀ ਸਿਦਕ ਨੂੰ ਪੁੱਤਰ ਮਿਲਿਆ ਕਿਹੜੀ ਵਸਤਾ 'ਚ ਮਿਲਿਆ ਕਿਹੜਾ ਪੁੱਤਰ ਮਿਲਿਆ ਜਿਸ ਦੀ ਧੂੜ ਨੂੰ ਜੋਗੀ ਜਪੀ ਤਪੀ ਤਰਸਦੇ ਹਨ ਅੱਜ ਉਹ ਗੋਦ ਵਿੱਚ ਬੈਠਾ ਕਹਿ ਰਿਹਾ ਮਾਂ ਮਾਂ ਇੱਕ ਅਖਰਾ ਪਦ ਕੀ ਹੈ ਅੱਜ ਮਨੈਣੀ ਨੂੰ ਸਮਝਾਈ ਬਲਿਹਾਰ ਗਈ ਸਦਕੇ ਹੋ ਗਈ ਕਾਲੀ ਨਾਲ ਮੱਥਾ ਟੇਕਣਾ ਚਾਹੁੰਦੀ ਹੈ ਪਰ ਸਰਬ ਸਮਰੱਥ ਕਦ ਹਿੱਲਣ ਦਿੰਦਾ ਨਹੀਂ ਤੇ ਫਿਰ ਕਹਿੰਦਾ ਹੈ ਮਾਂ ਲੈ ਮਾਂ ਲੋਕਾਂ ਨੂੰ ਤਾਂ ਪੁੱਤ ਦਿੰਦਾ ਸੀ ਤੈਨੂੰ ਤੇਰੇ ਨਿਸ਼ਕਾਮ ਪਿਆਰ ਦੇ ਬਦਲੇ ਆਪਾ ਦੇ ਰਿਆ ਹਾਂ ਕਹਿ ਰਿਹਾ ਹਾਂ ਮਾਂ ਮੈਂ ਤੇਰਾ ਪੁੱਤ ਤੂੰ ਮੇਰੀ ਮਾਂ ਫਤੇ ਚੰਦ ਅੰਦਰ ਰਾਸ ਦੀ ਚਰਨਾਟ ਛੜੀ ਅਰਸ਼ਾ ਤੇ ਖੇਡਦੀ ਜੂਤ ਵੀੜੇ ਵਰਦੀ ਦੀ ਸੀ ਆਪਣੀ istri ਦੀ ਗੋਦੀ ਵਿੱਚ ਬੈਠੀ ਦੀ ਸੀ ਤੇ ਆਵਾਜ਼ ਆਈ ਇਹਦੇ ਕੰਨਾਂ ਵਿੱਚ ਵੀ ਮਾਂ ਕੌਣ ਹੈ ਜੋ ਮੇਰੀ ਨਿਪੁੱਤੀ istri ਨੂੰ ਆਖਦਾ ਹੈ ਮਾਂ वह भाई राजा चंकी तरह वेख यह कौन है ये उ है जेवड़ आप तेवड़ तेरी दात ये पता नहीं किस रंग किस रस विच है असी पुत मंगया वाकब नहीं वाशना त्यागी है आपे पुत बन के आ गया राजा नैन खुले अंदरों एक ठंडी मिठी आह निकली ਇਸਤਰੀ ਦੀ ਗੋਦ ਹਰੀ ਹੋ ਗਈ ਜੋਤ ਦਾ ਪੁੰਜ ਸੱਚੇ ਸਾਈ ਦਾ ਬਾਲਕਾ ਨੂਰ ਦਾ ਬੁੱਕਾ ਪ੍ਰਕਾਸ਼ ਦਾ ਪਤਲਾ ਕਿਸ ਪਿਆਰ ਨਾਲ ਬੈਠਾ ਹੈ ਕਿਸ ਤਰ੍ਹਾਂ ਮਾਤਰੀ ਪ੍ਰੇਮ ਵਿੱਚ ਮਗਨ ਹੈ ਔਰ ਮਾਤਾ ਕੀ ਕੁ ਪ੍ਰੇਮ ਵਿੱਚ ਮਗਨ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਸਰਸਾਰ ਹੋ ਰਹੀ ਹੈ ਸਹਸਵਾ ਨਿਕਲਦਾ ਹੈ ਬਾਲਾ ਪ੍ਰੀਤਮ ਇਹੋ ਹੈ ਬਾਲਾ ਪ੍ਰੀਤਮ ਰਾਜਾ ਦੇ ਚਿੱਤ ਵਿੱਚੋਂ ਸ਼ਿਵਦਾਤ ਦੇ ਵਾਕ ਲੰਗੇ ਕਿ ਆਪੇ ਆਵੇਗਾ ਤੂੰ ਸਿਮਰਿਆ ਕਰ ਅੱਜ ਸੱਚਮੁੱਚ ਹੋ ਗਿਆ ਰਾਜਾ ਹੁਣ ਛੇਤੀ ਨਾਲ ਮੱਥਾ ਟੇਕਣ ਲੱਗਾ ਪਰ ਫੱਕੋ ਨਾ ਉਸ ਫੌਜਾਂ ਦੇ ਬਣਨ ਵਾਲੇ ਜਰਨੈਲ ਨੇ ਕਿਸ ਫੁਰਤੀ ਨਾਲ ਕਿਸ ਬਲ ਨਾਲ ਗਲਵੱਕੜੀ ਪਾਈ ਹੈ ਕਿ ਹਿੱਲਣ ਨਹੀਂ ਦਿੱਤਾ ਕਿਸ ਤਰ੍ਹਾਂ ਨੈਣਾ ਵਿੱਚ ਨੈਣ ਗੱਡ ਕੇ ਬੈਠਾ ਕੋਮਲ ਕੋਮਲ ਬੁੱਲੀਆਂ ਤੋਂ ਕਹਿੰਦਾ ਮਾਂ ਇਹ ਆਵਾਜ਼ ਫਤਿਹ ਚੰਦ ਉਹਦੇ ਕੰਨਾਂ 'ਚ ਵੀ ਪੈਂਦੀ ਹੈ ਪਰ ਇਸ ਆਵਾਜ਼ ਦੀ ਤਾਬ ਨਹੀਂ ਚਲੀ ਜਾਂਦੀ ਰਸ ਰੂਪ ਹੋ ਕੇ ਆਤਮ ਆਨੰਦ ਵਿੱਚ ਲਿਵ ਲੀਨ ਹੋ ਗਏ ਇਸ ਦਰਸ਼ਨ ਨੂੰ ਮਗਨ ਬੈਠੀ ਮਾਂ ਧੱਕ ਰਹੀ ਹੈ ਉਹਦੇ ਕੰਨ ਗੂੰਜ ਰਹੇ ਹਨ ਅੰਦਰੋਂ ਇੱਕੋ ਆਵਾਜ਼ ਆ ਰਹੀ ਹੈ ਮਾਂ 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 ਮਾ ਕਿੰਨਾ ਸਮਾਂ ਇਸ ਆਤਮ ਰੰਗ ਵਿੱਚ ਬੀਤ ਗਿਆ ਬੋਹੇ ਵਿੱਚ ਖਿਲਾੜੀ ਖੜੇ ਹਨ ਸਭ ਚੁੱਪ ਪੱਥਰ ਦੀਆਂ ਮੂਰਤਾਂ ਇਤਨੇ ਨੂੰ ਪੰਡਤ ਸ਼ਿਵਦਤ ਜੀ ਵੀ ਅੰਦਰ ਆਵੇ ਤੇ ਵੇਖ ਕੇ ਗਦਗਦ ਹੋ ਉੱਥੇ ਗੰਠ ਵਿੱਚੋਂ ਬੋਲੇ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ